ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਵੇਂ ਕਿ ਪੂਜਾ ਅਨੇਕਾਂ ਤਰ੍ਹਾਂ ਦੀ ਹੈ ਔਰ ਅਲੱਗ-ਅਲੱਗ ਥਾਵਾਂ ਤੇ ਮੇਲੇ ਲੱਗਦੇ ਨੇ, ਪਰ ਇਹ ਸਤੰਬਰ ਦਾ ਮਹੀਨਾ ਹੈ ਔਰ ਦੇਸੀ ਮਹੀਨੇ ਮੁਤਾਬਕ ਇਹ ਭਾਦੋ ਦਾ ਮਹੀਨਾ ਹੈ। ਇਸ ਮਹੀਨੇ ਦੇ ਅੰਦਰ ਇੱਕ ਖਾਸ ਤੌਰ ਤੇ ਇੱਕ ਪੀਰ ਦੀ ਪੂਜਾ ਹੁੰਦੀ ਹੈ, ਜਿਸ ਨੂੰ ਕਿ Gugga Peer ਕਿਹਾ ਜਾਂਦਾ ਹੈ। ਔਰ ਇਸ gugge ਪੀਰ ਦੇ ਪਥਾਏ ਬਹੁਤ ਸਾਰੀਆਂ ਗਾਥਾਵਾਂ ਪ੍ਰਚਲਿਤ ਨੇ ਕਿ ਇਹ Gugga ਜਿਹੜਾ ਹੈ, ਇਹ ਇੱਕ ਬਹੁਤ ਵੱਡਾ ਯੋਧਾ ਸੀ, ਜਿਸ ਨੇ ਆਪਣੇ ਕਬੀਲੇ ਨਾਲ ਔਰ ਮੁਸਲਮਾਨਾਂ ਦੇ ਨਾਲ ਧਾੜਵੀ ਸਨ ਜਿਹੜੇ, ਉਹਨਾਂ ਦੇ ਨਾਲ ਬਹੁਤ ਸਾਰੀਆਂ ਲੜਾਈਆਂ ਲੜੀਆਂ ਤੇ ਇਹਦੀਆਂ ਬਹੁਤ ਸਾਰੀਆਂ ਗਥਾਵਾਂ ਜਿਹੜੀਆਂ ਪ੍ਰਚਲਿਤ ਹੋਈਆਂ। ਹੌਲੀ ਹੌਲੀ ਲੋਕ ਧਾਰਾ ਦੇ ਵਿੱਚ ਵਹਿੰਦਿਆਂ ਉਹਦੇ ਉੱਤੇ ਏਡਾ ਵੱਡਾ ਰੰਗ ਚੜ੍ਹ ਗਿਆ ਕਿ ਉਹਦੀ ਮਟੀ ਬਣਾ ਕੇ, ਜਗ੍ਹਾ ਬਣਾ ਕੇ ਤੇ ਉਸ ਨੂੰ ਪੂਜਿਆ ਜਾਣ ਲੱਗਾ। ਕੁਝ ਕਹਿੰਦੇ ਨੇ ਕਿ ਇਹ ਹੈ ਤਾਂ ਸੱਪ ਸੀ, ਲੇਕਿਨ ਮਨੁੱਖੀ ਜਾਮੇ ਦੇ ਅੰਦਰ ਇਸ ਸੰਸਾਰ ਦੇ ਵਿੱਚ ਪ੍ਰਗਟ ਹੋਇਆ। ਲੋਕ ਇਸ ਤਰ੍ਹਾਂ ਵੀ ਮੰਨਦੇ ਨੇ, ਇਸ ਤਰ੍ਹਾਂ ਵੀ ਉਹਦੀ ਪੂਜਾ ਕੀਤੀ ਜਾਂਦੀ ਹੈ ਕਿ ਇਹ ਸੱਪਾਂ ਦਾ ਰਾਜਾ ਸੀ। Bhai ਕਾਹਨ Singh ਨਾਭਾ ਜੀ ਨੇ ਵੀ ਆਪਣੇ ਮਹਾਨ ਕੋਸ਼ ਦੇ ਅੰਦਰ gugge ਦੇ ਪਰਥਾਏ ਕੁਝ ਲਫ਼ਜ਼ ਲਿਖੇ ਨੇ ਕਿ ਇਹ Gugga ਚੌਹਾਨ ਰਾਜਪੂਤ ਸੀ ਔਰ ਇਹ ਇੱਕ ਬਹੁਤ ਵੱਡਾ ਯੋਧਾ ਵੀ ਸੀ, ਨਾਲ ਨਾਲ ਇਹ ਲੋਕਾਂ ਦਾ ਇਲਾਜ ਵੀ ਕਰਿਆ ਕਰਦਾ ਸੀ ਔਰ ਖਾਸ ਤੌਰ ਤੇ ਸੱਪ ਦਾ ਜ਼ਹਿਰ ਦੂਰ ਕਰਨ ਵਾਸਤੇ ਇਹਦੇ ਕੋਲ ਬਹੁਤ ਵੱਡਾ ਤਜਰਬਾ ਸੀ। ਕਿਹਾ ਜਾਂਦਾ ਹੈ ਕਿ ਜੇ ਕਿਸੇ ਨੂੰ ਸੱਪ ਲੜ ਜਾਵੇ ਪਰ ਜਿਉਂਦਾ ਇਹਦੇ ਕੋਲ ਇੱਕ ਵਾਰੀ ਲੈ ਜਾਵੇ ਤਾਂ ਉਹ ਬੰਦਾ, ਉਹ ਮਨੁੱਖ ਬਚ ਜਾਂਦਾ ਸੀ। ਤਾਂ ਲੋਕ ਕਹਿੰਦੇ ਨੇ ਕਿ ਮਾਨੋ ਇਹ ਲੋ ਇਹ Gugga ਐਡਾ ਪ੍ਰਵੀਨ ਸੀ ਆਪਣੇ ਕੰਮ ਵਿੱਚ, ਸੱਪ ਦੀ ਜ਼ਹਿਰ ਦੂਰ ਕਰਨ ਵਿੱਚ, ਕਿ ਲੋਕ ਇਸ ਨੂੰ ਸੱਪਾਂ ਦਾ ਰਾਜਾ ਜਾਂ ਸ਼ੇਖ ਨਾਗ ਉਹਦਾ ਅਵਤਾਰ ਮੰਨਦੇ ਸਨ। ਔਰ ਦੂਸਰੀ ਇਹਦੇ ਨਾਲ ਗਾਥਾ ਉੱਥੇ ਇਹ ਵੀ ਲਿਖੀ ਮਿਲਦੀ ਹੈ ਕਿ ਗੋਰਖਨਾਥ ਨੇ ਇੱਕ ਰਾਜਪੂਤ ਕੰਨਿਆ ਨੂੰ ਗੁੱਗਲ ਦਿੱਤਾ ਸੀ ਤੇ ਉਹਦੀ ਕੁੱਖ ਦੇ ਵਿੱਚੋਂ ਇਹ Gugga ਪੈਦਾ ਹੋਇਆ ਸੀ। ਤੇ ਪੈਦਾ ਹੋਣ ਬਾਰੇ ਵੀ ਉਹਨਾਂ ਨੇ ਲਿਖਿਆ ਕਿ ਬੀਕਾਨੇਰ ਦੇ ਇਲਾਕੇ ਦੇ ਵਿੱਚ ਉਹ ਡੇਰੋ ਪਿੰਡ ਹੈ ਜਿੱਥੇ ਇਸ ਨੇ ਜਨਮ ਲਿਆ ਔਰ ਜਿਹੜਾ ਇਹਦਾ ਅੰਤ ਹੈ ਉਹ ਤਹਿਰ ਕਰਕੇ ਪਿੰਡ ਹੈ, ਰਾਜਸਥਾਨ ਵਿੱਚ ਪੈਂਦਾ ਹੈ, ਉੱਥੇ ਇਹਦਾ ਅੰਤ ਹੋਇਆ। ਇਹ ਕਿਉਂਕਿ ਸੱਪ ਦਾ ਜ਼ਹਿਰ ਦੂਰ ਕਰਦਾ ਸੀ ਔਰ ਯੋਧਾ ਹੋਣ ਕਰਕੇ ਲੋਕਾਂ ਨੇ ਹੌਲੀ-ਹੌਲੀ ਇਹਦੀ ਇੱਕ ਸਮਾਧ ਬਣਾਈ, ਇੱਥੋਂ ਤੱਕ ਕਿ ਸਮਾਧ ਦੇ ਉੱਤੇ ਫਿਰ ਮੇਲੇ ਲੱਗਣੇ ਸ਼ੁਰੂ ਹੋ ਗਏ। ਤੇ ਪੰਜਾਬ ਵਿੱਚ ਵੀ ਮੈਂ ਖਾਸ ਤੌਰ ਤੇ ਇਸ ਵਾਸਤੇ ਇਹ ਬੇਨਤੀ ਕਰ ਰਿਹਾ ਕਿ ਪੰਜਾਬ ਵਿੱਚ ਵੀ ਲੁਧਿਆਣੇ ਤੋਂ ਤੀਹ ਬੱਤੀ ਕਿਲੋਮੀਟਰ ਦੂਰ ਇੱਕ ਕਸਬਾ ਹੈ ਜਿਸ ਨੂੰ ਛਪਾਰ ਕਿਹਾ ਜਾਂਦਾ ਹੈ ਤੇ ਛਪਾਰ ਦਾ mela ਬਹੁਤ ਜ਼ਿਆਦਾ ਮਸ਼ਹੂਰ ਹੈ ਤੇ ਉਹ ਇਸੇ ਮਹੀਨੇ ਸਤੰਬਰ ਵਿੱਚ ਹੁੰਦਾ ਹੈ, ਕਿਉਂਕਿ ਇਸੇ ਮਹੀਨੇ ਵਿੱਚ gugge ਦਾ ਜਨਮ ਹੋਇਆ ਕਿਹਾ ਜਾਂਦਾ ਹੈ। ਤੇ ਜਿਹੜਾ ਛਪਾਰ ਦੇ ਜਗ੍ਹਾ ਦੇ ਉੱਤੇ ਉਸ gugge ਦੀ ਮੱਟੀ ਬਣਾਈ ਗਈ ਹੈ, ਤੇ ਲੋਕਾਂ ਦਾ ਕਹਿਣਾ ਕਿ ਇਹ ਵੀ ਮੱਟੀ ਉੱਥੋਂ ਇੱਟਾਂ ਲਿਆਣ ਕੇ, ਮਿੱਟੀ ਲਿਆਣ ਕੇ ਸ਼ਰਧਾਲੂਆਂ ਨੇ ਇੱਥੇ ਬਣਾਈ ਹੈ। ਤੇ ਹੁਣ ਤਾਂ ਲਗਭਗ ਹਰੇਕ ਜ਼ਿਲ੍ਹੇ ਵਿੱਚ ਇਸ ਤਰ੍ਹਾਂ ਦੀ ਕੋਈ ਨਾ ਕੋਈ gugge ਦੀ ਜਗ੍ਹਾ ਬਣੀ ਹੋਈ ਹੈ। ਖਾਸ ਤੌਰ ਤੇ ਅਸੀਂ ਲੁਧਿਆਣੇ ਦੇ ਆਸ-ਪਾਸ ਦੇਖਦੇ ਹਾਂ, ਜਾਂ ਜਿਹੜਾ ਦੁਆਬਾ ਹੈ ਜਲੰਧਰ ਦੇ ਨੇੜੇ ਤੇੜੇ, ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਮੱਟੀਆਂ ਉਹ ਸਾਨੂੰ ਦੇਖਣ ਵਿੱਚ ਮਿਲ ਜਾਂਦੀਆਂ ਨੇ। ਇਹ ਤਾਂ ਸੀ ਪੁਰਾਣੀਆਂ ਜਿਹੜੀਆਂ ਗਲਤ ਕਥਾਵਾਂ ਬਣੀਆਂ ਹੋਈਆਂ, gugge ਨਾਲ ਜੁੜੀਆਂ ਹੋਈਆਂ ਸਾਨੂੰ ਮਿਲਦੀਆਂ ਨੇ। ਜੇ ਅੱਜ ਦੇ ਜ਼ਮਾਨੇ ਵਿੱਚ ਦੇਖਿਆ ਜਾਵੇ ਤਾਂ ਇਸ ਭਾਰਤ ਦੇ ਅੰਦਰ ਬਹੁਤ ਵੱਡਾ ਅੰਧ ਵਿਸ਼ਵਾਸ ਹੈ। ਕਦੀ ਇੱਥੇ ਮੂਰਤੀ ਦੁੱਧ ਪੀਣਾ ਸ਼ੁਰੂ ਕਰ ਦਿੰਦੀ। ਇਸੇ ਤਰ੍ਹਾਂ ਇਸ ਸੱਪ ਦੀ ਪੂਜਾ ਵਾਸਤੇ, ਲੋਕਾਂ ਨੂੰ ਉਤਸ਼ਾਹ ਦੇਣ ਵਾਸਤੇ, ਭੁਲੇਖਾ ਪਾਉਣ ਵਾਸਤੇ, ਲੋਕਾਂ ਨੂੰ ਧਮਕਾਉਣ ਤੇ ਡਰਾਉਣ ਵਾਸਤੇ, ਆਪ ਜੀ ਨੂੰ ਯਾਦ ਹੋਏਗਾ ਅੱਠ ਜਾਂ ਦਸ ਸਾਲ ਪਹਿਲਾਂ ਦੀ ਇੱਕ ਘਟਨਾ ਸੀ ਜਿਹੜੀ ਬਹੁਤ ਚਰਚਾ ਵਿੱਚ ਆਈ, ਅਖਬਾਰਾਂ ਵਿੱਚ ਆਈ, ਟੀਵੀ ਦੇ ਉੱਤੇ ਉਹਦੀ ਖਬਰ ਦਿੱਤੀ ਗਈ ਕਿ ਜਿਹੜੀਆਂ ਲੰਬੀਆਂ ਤੋਰੀਆਂ ਨੇ ਉਹਨਾਂ ਦੀਆਂ ਵੱਲਾਂ ਦੇ ਉੱਤੇ, ਪੱਤਿਆਂ ਦੇ ਉੱਤੇ ਸੱਪਾਂ ਦੀ ਸ਼ਕਲ ਬਣ ਗਈ ਸੀ, ਚਿੱਤਰ ਬਣ ਗਏ ਸਨ ਤੇ ਲੋਕ ਡਰਨ ਲੱਗ ਪਏ। ਇਹ ਅਫਵਾਹ ਫੈਲਾਈ ਗਈ ਕਿ ਤੋਰੀਆਂ ਦੇ ਵਿੱਚ ਜ਼ਹਿਰ ਹੈ, ਜਿਹੜਾ ਖਾਏਗਾ ਉਹ ਮਰ ਜਾਏਗਾ। ਇਹਦੇ ਪਿੱਛੇ ਕਾਰਨ ਕਈਆਂ ਨੇ ਦੱਸਿਆ ਕਿ ਸੱਪ ਤੇ ਸੱਪਣੀ ਦੋਵੇਂ ਤੁਰੇ ਜਾਂਦੇ ਸਨ, ਕੋਈ ਤੋਰੀਆਂ ਵਾਲਾ ਟਰੱਕ ਸੀ ਤੇ ਉਹਨੇ ਸੱਪ ਨੂੰ ਆਪਣੇ ਟਾਇਰਾਂ ਥੱਲੇ ਮਧੋਲ ਦਿੱਤਾ, ਉਹ ਮਰ ਗਿਆ ਤੇ ਸੱਪਣੀ ਹੈ ਜਿਹੜੀ ਉਹ ਵੈਰ ਲੈਣ ਵਾਸਤੇ ਉਹਦੇ ਵਿੱਚ ਜ਼ਹਿਰ ਭਰ ਦਿੱਤਾ ਤੇ ਹੁਣ ਉਹਨੇ ਸਰਾਪ ਦਿੱਤਾ ਕਿ ਜਿਹੜਾ ਇਹ ਤੋਰੀਆਂ ਖਾਊਗਾ ਮਰ ਜਾਏਗਾ। ਪਰ ਜਦੋਂ ਸਿਆਣੇ ਲੋਕਾਂ ਨੇ, ਜਿਹੜੇ ਸਾਇੰਸਦਾਨ ਸਨ, ਕਿਉਂਕਿ ਆਮ ਤੌਰ ਤੇ ਸਾਡਾ ਕਈਆਂ ਚੀਜ਼ਾਂ ਵੱਲ ਧਿਆਨ ਨਹੀਂ ਜਾਂਦਾ, ਇਸੇ ਤਰ੍ਹਾਂ ਉਹਨਾਂ ਨੇ ਜਦੋਂ ਖੋਜ ਕੀਤੀ, ਇਹਦੀ ਪੜਤਾਲ ਕੀਤੀ ਕਿ ਇਹ ਕੀ ਕਾਰਨ ਹੈ ਕਿ ਲੋਕਾਂ ਨੇ ਆਪਣੇ ਘਰੋਂ ਸਾਰੀਆਂ ਤੋਰੀਆਂ ਦਰ ਜਿਹੜੇ ਬੂਟੇ ਸਨ ਉਹ ਪੁੱਟ ਕੇ ਸੁੱਟ ਦਿੱਤੇ, ਵੇਲਾਂ ਜਿਹੜੀਆਂ। ਸਾਡੇ ਨਾਲ ਵੀ ਹੋਇਆ, ਸਾਡੇ ਗਵਾਂਢ ਜਾਂ ਪਿੰਡ ਵਾਲੇ ਲੋਕ ਉਹ ਵੀ ਲੋਕਾਂ ਦੀਆਂ ਗੱਲਾਂ ਵਿੱਚ ਆ ਗਏ, ਕਹਿਣ ਵਿੱਚ ਆ ਗਏ, ਉਹਨਾਂ ਨੇ ਵੇਲਾਂ ਪੁੱਟ ਦਿੱਤੀਆਂ, ਅਸੀਂ ਨਾ ਪੁੱਟੀਆਂ। ਪਰ ਬਾਅਦ ਵਿੱਚ ਜਦੋਂ ਸੱਚਾਈ ਸਾਹਮਣੇ ਆਈ ਤਾਂ ਉਹ ਸਾਰੇ ਲੋਕ ਦੁਖੀ ਸਨ ਕਿ ਅਸੀਂ ਐਡੀ ਵਧੀਆ ਇਹ ਸਬਜ਼ੀ ਤੇ ਆਪ ਆਪਣੇ ਹੱਥੀਂ ਬਰਬਾਦ ਕਰ ਦਿੱਤੀ, ਇਹ ਵੇਲਾਂ ਪੁੱਟ ਦਿੱਤੀਆਂ। ਸੱਚਾਈ ਇਹ ਸੀ ਕਿ ਜਿੰਨੀਆਂ ਵੀ ਕੱਦੂ ਜਾਤੀ ਦੇ ਨਾਲ ਸੰਬੰਧਿਤ ਹੋਰ ਵੇਲਾਂ ਨੇ, ਭਾਵੇਂ ਉਹ ਕੱਦੂ ਹੋਣ ਔਰ ਖਾਸ ਤੌਰ ਤੇ ਜਿਹੜੇ ਖਰਬੂਜੇ ਦੀ ਵੱਲਾਂ ਨੇ, ਉਹਦੇ ਉੱਤੇ ਵੀ ਇਸੇ ਤਰ੍ਹਾਂ ਦੇ ਹੀ ਬਿਲਕੁਲ ਸੱਪ ਜਿਹੜੇ ਨਿਸ਼ਾਨ ਨੇ ਉਹ ਬਣੇ ਦੇਖੇ ਜਾ ਸਕਦੇ ਸਨ। ਤਾਂ ਫਿਰ ਵਿਗਿਆਨੀਆਂ ਨੇ ਇਹਦੀ ਖੋਜ ਕਰਕੇ ਦੱਸਿਆ ਕਿ ਅਸਲ ਵਿੱਚ ਧਰਤੀ ਦੇ ਉੱਤੇ ਇੱਕ ਕੀੜਾ ਹੁੰਦਾ ਹੈ ਜਿਹੜਾ ਇਹਨਾਂ ਪੱਤਿਆਂ ਦੇ ਵਿੱਚੋਂ ਰਸ ਚੂਸਦਾ ਹੈ ਤੇ ਉਹ ਹੌਲੀ ਹੌਲੀ ਪੱਤੇ ਦੇ ਨਾਲ ਲੱਗ ਜਾਂਦਾ ਹੈ, ਰਸ ਚੂਸੀ ਜਾਂਦਾ ਹੈ, ਪੱਤਾ ਉੱਥੋਂ ਕਮਜ਼ੋਰ ਹੋ ਜਾਂਦਾ ਹੈ ਤੇ ਉੱਥੋਂ ਸੁੱਕਣਾ ਸ਼ੁਰੂ ਹੋ ਜਾਂਦਾ ਹੈ। ਜਿਸ ਜਿਸ ਪਾਸੇ ਨੂੰ ਉਹ ਕੀੜਾ ਫਿਰਿਆ ਹੁੰਦਾ ਹੈ ਉਹ ਫਿਰ ਸੱਪ ਦੀ ਸ਼ਕਲ ਉਹਦੇ ਉੱਤੇ ਬਣ ਜਾਂਦੀ ਸੀ। ਸੱਚਾਈ ਸਿਰਫ ਇੰਨੀ ਕੁ ਸੀ।
ਪਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਸਾਨੂੰ ਸੁਚੇਤ ਕੀਤਾ ਹੈ, ਸਾਨੂੰ ਬਾਰ-ਬਾਰ ਜਗਾਇਆ ਹੈ ਕਿ ਹੋਰ ਲੋਕ ਜੋ ਮਰਜ਼ੀ ਪੂਜਣ, ਚਾਹੇ ਕੋਈ ਦਰਖਤ ਦੀ ਪੂਜਾ ਕਰੇ, ਕੋਈ ਗਾਂ ਦੀ ਪੂਜਾ ਕਰੇ, ਕੋਈ ਸੂਰਜ ਨੂੰ ਆਪਣਾ ਇਸ਼ਟ ਮੰਨ ਕੇ ਬੈਠਾ ਰਵੇ, ਪਰ ਸਿੱਖ ਦਾ ਜਿਹੜਾ ਇਸ਼ਟ ਹੈ ਉਹ ਕੇਵਲ ਤੇ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਹਨ, ਕੇਵਲ ਤੇ ਕੇਵਲ ਅਕਾਲ ਪੁਰਖ ਵਾਹਿਗੁਰੂ ਹੈ, ਜਿਹਦੇ ਬਾਰੇ ਸਤਿਗੁਰੂ ਜੀ ਨੇ ਕਿਹਾ ਕਿ ਉਹਦੀ ਕੋਈ ਮੂਰਤ ਨਹੀਂ ਬਣਾਈ ਜਾ ਸਕਦੀ, ਉਸ ਨੂੰ ਕਿਸੇ ਜਗ੍ਹਾ ਤੇ ਸਥਾਪਿਤ ਨਹੀਂ ਕੀਤਾ ਜਾ ਸਕਦਾ, ਕੋਈ ਉਹ ਮੂਰਤ ਦੇ ਵਿੱਚ ਬਣਾ ਕੇ ਪੇਸ਼ ਨਹੀਂ ਕੀਤਾ ਜਾ ਸਕਦਾ। ਸਤਿਗੁਰੂ ਜੀ ਦਾ ਕਿੱਡਾ ਪਿਆਰਾ ਵਾਕ ਅਸੀਂ ਜਪਜੀ ਸਾਹਿਬ ਅੰਦਰ ਪੜ੍ਹਦੇ ਹਾਂ, ਥਾਪਿਆ ਨਾ ਜਾਏ, ਕੀਤਾ ਨਾ ਹੋਏ, ਆਪੇ ਆਪ ਨਿਰੰਜਨ ਸੋਏ, ਜਿਨ ਸੇਵਿਆ ਤਿਨ ਪਾਇਆ ਮਾਨ, ਨਾਨਕ ਗਾਵੀਐ ਗੁਣੀ ਨਿਧਾਨ। ਇਸ ਤਰ੍ਹਾਂ ਦਾ ਜਿਹੜਾ ਇਸ਼ਟ ਹੈ ਉਹ ਸਾਨੂੰ ਮੰਨਣ ਵਾਸਤੇ ਬਾਰ-ਬਾਰ ਸਤਿਗੁਰੂ ਜੀ ਨੇ ਬਾਣੀ ਦੇ ਅੰਦਰ ਸਾਨੂੰ ਉਪਦੇਸ਼ ਦਿੱਤਾ ਹੈ। ਇਸੇ ਤਰ੍ਹਾਂ ਸਤਿਗੁਰੂ ਜੀ ਦੀ ਪਾਵਨ ਬਾਣੀ ਦਾ ਵਾਕ ਹੈ ਕਿ ਜੇ ਸੱਪ ਦੀ ਗੱਲ ਕੀਤੀ ਜਾਵੇ ਤਾਂ ਜਿਹੜੇ ਲੋਕ ਅਣਜਾਣ ਇਹਨਾਂ ਦਿਨਾਂ ਦੇ ਵਿੱਚ ਸੱਪਾਂ ਦੀਆਂ ਰੁੱਡਾਂ ਦੇ ਕੋਲ ਖਲੋ ਕੇ ਅਰਦਾਸਾਂ ਬੇਨਤੀਆਂ ਕਰ ਰਹੇ ਨੇ ਸੱਪਾਂ ਅੱਗੇ, ਉਹਨਾਂ ਦੇ ਅੱਗੇ ਕੱਚੀ ਲੱਸੀ ਦੁੱਧ ਰੱਖਿਆ ਜਾ ਰਿਹਾ, ਉਹਨਾਂ ਵਾਸਤੇ ਸੇਵੀਆਂ ਬਣਾ ਕੇ ਮਾਈਆਂ ਲਿਜਾ ਰਹੀਆਂ ਨੇ, ਤੇ ਜੇ ਉਹ ਵਾਕਈ ਉਹਨਾਂ ਦਾ ਇਸ਼ਟ ਸਾਹਮਣੇ ਪ੍ਰਗਟ ਹੋ ਜਾਵੇ ਤੇ ਸ਼ਾਇਦ ਜਿਹਨੂੰ ਉਹ ਪ੍ਰਸੰਨ ਕਰਨ ਵਾਸਤੇ ਗਏ ਨੇ ਉਹਨੂੰ ਦੇਖਦਿਆਂ ਸਾਰ ਘਰ ਨੂੰ ਭੱਜ ਜਾਣਗੇ। ਉਹ ਇਸ਼ਟ ਸਾਹਮਣੇ ਆ ਜਾਵੇ ਤਾਂ ਹੋ ਸਕਦਾ ਹੈ ਕਿ ਕੋਈ ਉੱਥੇ ਖਲੋਵੇ ਨਾ, ਕਿਉਂਕਿ ਸੱਪ ਦੇ ਕੋਲੋਂ ਹਮੇਸ਼ਾ ਲੋਕਾਂ ਨੂੰ ਡਰ ਲੱਗਦਾ। ਤੇ ਸੱਪ ਦਾ ਸੁਭਾਅ ਬਾਣੀ ਅੰਦਰ ਸਤਿਗੁਰੂ ਜੀ ਨੇ ਬਿਆਨ ਕੀਤਾ ਹੈ ਕਿ ਸੱਪੈ ਦੁੱਧ ਪਿਆਈਐ ਅੰਦਰ ਵਿਸ ਨਿਕੋਰ। ਸੱਪ ਨੂੰ ਬੇਸ਼ੱਕ ਜਿੰਨਾ ਮਰਜ਼ੀ ਦੁੱਧ ਪਿਆਉਂਦੇ ਰਹੋ, ਪਰ ਜਿਹੜੀ ਉਹਦੇ ਅੰਦਰ ਜ਼ਹਿਰ ਹੈ ਉਹ ਜ਼ਹਿਰ ਹੀ ਰਹੇਗੀ, ਉਹਦਾ ਸੁਭਾਅ ਕਦੀ ਬਦਲੇਗਾ ਨਹੀਂ। ਇਸ ਲਈ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਇਹਨਾਂ ਪਾਵਨ ਬਚਨਾਂ ਦੇ ਉੱਤੇ ਸਿੱਖ ਦਾ ਵਿਸ਼ਵਾਸ ਬਣਨਾ ਚਾਹੀਦਾ ਹੈ। ਗੁਰਦੇਵ ਜੀ ਨੇ ਕਿੱਡਾ ਸੋਹਣਾ ਸਾਨੂੰ ਉਪਦੇਸ਼ ਕੀਤਾ ਤੇ ਸਮਝਾਇਆ ਹੈ, ਦੁਬਿਧਾ ਨਾ ਪੜੂੰ ਹਰ ਬਿਨ ਹੋਰ ਨਾ ਪੂਜੂੰ, ਮੜੈ ਮਸਾਣ ਨਾ ਜਾਈ। ਮੈਂ ਦੁਬਿਧਾ ਵਿੱਚ ਨਹੀਂ ਪੈਂਦਾ ਕਿ ਕਿਹਦੀ ਮੈਂ ਆਰਾਧਨਾ ਕਰਨੀ ਹੈ, ਕਿਹੜਾ ਮੇਰਾ ਇਸ਼ਟ ਹੈ, ਕਿਹਦੇ ਅੱਗੇ ਮੈਂ ਜਾ ਕੇ ਤੇ ਅਰਜ਼ੋਈਆਂ ਕਰਨੀਆਂ ਨੇ। ਸਤਿਗੁਰੂ ਜੀ ਤੇ ਕਹਿੰਦੇ ਨੇ ਹਰ ਬਿਨ ਹੋਰ ਨਾ ਪੂਜੋ, ਮੈਂ ਤਾਂ ਉਸ ਹਰੀ ਤੋਂ ਬਿਨਾਂ ਹੋਰ ਕਿਸੇ ਦੀ ਪੂਜਾ ਨਹੀਂ ਕਰਦਾ। ਮੜੇ ਮਸਾਣ ਨਾ ਜਾਈ, ਮੈਂ ਇਸ ਤਰ੍ਹਾਂ ਦੀਆਂ ਮੜੀਆਂ ਦੇ ਉੱਤੇ, ਕਬਰਾਂ ਦੇ ਉੱਤੇ, ਇਹ ਜਿਹੜੀਆਂ ਜਗ੍ਹਾ ਦੇ ਉੱਤੇ ਨਹੀਂ ਜਾਂਦਾ। ਸੋ ਸਿੱਖ ਦਾ ਵੀ ਫਰਜ਼ ਹੈ ਕਿ ਬਾਕੀ ਲੋਕ ਜੋ ਕਰਦੇ ਨੇ ਬੇਸਮਝ ਉਹ ਕਰਨ, ਉਹਨਾਂ ਦੇ ਮੱਤ ਨੇ ਇਸੇ ਤਰ੍ਹਾਂ ਸਚਾਇਆ ਸਿਖਾਇਆ, ਉਹਨਾਂ ਦੇ ਗ੍ਰੰਥਾਂ ਨੇ ਸ਼ਾਇਦ ਇਹੋ ਕੁਝ ਦੱਸਿਆ ਹੋਵੇਗਾ, ਪਰ ਜਿਹੜਾ ਸਿੱਖ ਹੈ ਉਹਨੇ ਗੁਰੂ ਦੇ ਹੁਕਮ ਵਿੱਚ ਚੱਲਣਾ ਹੈ। ਇਸੇ ਲਈ ਤੀਸਰੇ ਪਾਤਸ਼ਾਹ ਜੀ ਸਾਨੂੰ ਇਹ ਵੀ ਸਮਝਾਉਂਦੇ ਨੇ ਕਿ ਭਾਈ ਅਸਲ ਵਿੱਚ ਉਹ ਮੇਰਾ ਭਾਈ ਹੈ, ਉਹ ਮੇਰਾ ਰਿਸ਼ਤੇਦਾਰ ਹੈ, ਜਿਹੜਾ ਗੁਰੂ ਦੇ ਹੁਕਮ ਅਨੁਸਾਰ ਚੱਲਦਾ ਹੈ। ਸੋ ਸਿੱਖ ਸਖਾ ਬੰਧਪ ਹੈ ਭਾਈ, ਜੇ ਗੁਰ ਕੇ ਭਾਣੇ ਵਿੱਚ ਆਵੇ, ਆਪਣੇ ਭਾਣੇ ਜੋ ਚੱਲੇ ਭਾਈ ਵਿਛੜ ਚੋਟਾਂ ਖਾਵੇ। ਤੇ ਜੇ ਅਸੀਂ ਸਤਿਗੁਰੂ ਜੀ ਦੇ ਹੁਕਮ ਨੂੰ ਅੱਜ ਨਾ ਮੰਨਿਆ, ਨਾ ਪਹਿਚਾਣਿਆ, ਤਾਂ ਫਿਰ ਅਸੀਂ ਵੀ ਸਤਿਗੁਰੂ ਜੀ ਦੇ ਦਰ ਤੋਂ ਵਿਛੜ ਕੇ ਚੋਟਾਂ ਹੀ ਖਾਵਾਂਗੇ। ਸਮੇਂ ਦੀ, ਸਿਹਤ ਦੀ, ਪੈਸੇ ਦੀ ਬਰਬਾਦੀ ਇਸੇ ਤਰ੍ਹਾਂ ਹੁੰਦੀ ਰਹੇਗੀ। ਸੋ ਗੁਰੂ ਪਿਆਰੋ, ਆਪ ਜੀ ਵੀ ਸਤਿਗੁਰੂ ਜੀ ਦੀ ਪਾਵਨ ਬਾਣੀ ਨੂੰ ਆਪ ਪੜ੍ਹੋ। ਇਹਨਾਂ ਦੇਹ ਪੂਜਾ ਤੋਂ, ਸੱਪ ਪੂਜਾ ਤੋਂ ਅਤੇ ਹੋਰ ਅਨੇਕਾਂ ਤਰ੍ਹਾਂ ਦੀਆਂ ਪੂਜਾ, ਕੋਈ ਮੂਰਤੀ ਬਣਾ ਕੇ ਕਰ ਰਿਹਾ ਹੈ, ਕੋਈ ਗਲ ਦੇ ਵਿੱਚ ਕੋਈ ਚੀਜ਼, ਕੋਈ ਫੋਟੋ ਲਮਕਾਈ ਫਿਰਦਾ ਹੈ, ਕਿਸੇ ਨੇ ਘਰ ਵਿੱਚ ਰੱਖੀ ਹੋਈ ਹੈ, ਕਿ ਗੁੱਟਾਂ ਦੇ ਨਾਲ ਕੋਈ ਧਾਗੇ ਤੇ ਤਵੀਤ ਬੰਨ੍ਹ ਕੇ ਇਸ ਤਰ੍ਹਾਂ ਦੀਆਂ ਪੂਜਾ ਕਰ ਰਿਹਾ ਹੈ। ਸੋ ਇਸ ਤਰ੍ਹਾਂ ਦੀਆਂ ਗੱਲਾਂ ਸਾਨੂੰ ਸ਼ੋਭਾ ਨਹੀਂ ਦਿੰਦੀਆਂ। ਹੋਈ ਭੁੱਲ ਚੁੱਕ ਲਈ ਖਿਮਾ। ਫਤਿਹ ਦੀ ਸਾਂਝ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।